ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਤੇ ਦੋਵਾਂ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਆ। ਬਹੁਤ ਹੀ ਸੌਖਾ ਡਿਜ਼ਾਈਨ ਬਣ ਜਾਂਦਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ। ਇਸ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ। ਵੈਸੇ ਤਾਂ ਆਪਣਾ ਉਵੇਂ ਜਿੰਨੇ ਕੁੰਡੇ ਪਾਵਾਂਗੇ ਉਸੇ 'ਚ ਹੀ ਆਪਣਾ ਸੈੱਟ ਹੋ ਜਾਣਾ ਇਹ ਡਿਜ਼ਾਈਨ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਕੋਈ ਵੀ ਬਾਰਡਰ ਬਣਾ ਕੇ ਜਾਂ ਸਿੱਧੇ ਉਲਟੀਆਂ ਉਲਟੀਆਂ ਸਿਲਾਈਆਂ ਪਾ ਕੇ ਆਪਾਂ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਇਹ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ, ਸਿੱਧੀ ਸਾਈਡ ਤੋਂ ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਧਾਗਾ ਅੱਗੇ ਕਰਾਂਗੇ, ਇਸ ਕੁੰਡੇ ਨੂੰ ਆਪਾਂ ਉਲਟਾ ਬੁਣ ਲੈਣਾ, ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਧਾਗਾ ਫੇਰ ਅੱਗੇ, ਇੱਕ ਉਲਟਾ। ਸਾਰੀ ਸਿਲਾਈ ਜਿਹੜੀ ਆਪਾਂ ਇੱਕ ਕੁੰਡਾ ਸਿੱਧਾ ਇੱਕ ਉਲਟਾ ਇਸੇ ਤਰ੍ਹਾਂ ਹੀ ਬਣਾਉਣੀ ਆ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਆ। ਸਿੱਧੀ ਸਾਈਡ ਤੋਂ ਇਹ ਸਿਲਾਈ ਆਪਣੀ। ਇਸ ਕੁੰਡੇ ਨੂੰ ਆਪਾਂ ਉਲਟਾ ਬੁਣ ਲੈਣਾ। ਹੁਣ ਆਪਣੀ ਉਲਟੀ ਸਾਈਡ ਤੋਂ ਦੂਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਧਾਗਾ ਅੱਗੇ ਕੀਤਾ, ਜਿਹੜਾ ਕੁੰਡਾ ਆਪਾਂ ਇਧਰੋਂ ਸਿੱਧਾ ਬੁਣਿਆ ਸੀ ਇਹਨੂੰ ਆਪਾਂ ਉਲਟਾ ਬੁਣਨਾ, ਇੱਧਰਲੀ ਸਾਈਡ ਤੋਂ ਉਲਟਾ ਬੁਣ ਲੈਣਾ। ਇਹ ਕੁੰਡਾ ਜਿਹੜਾ ਆਪਣਾ ਉਲਟਾ ਸੀਗਾ ਇਹਨੂੰ ਆਪਾਂ ਬਿਨਾਂ ਬੁਣੇ ਲਾਹ ਲੈਣਾ। ਇੱਕ ਕੁੰਡਾ ਉਲਟਾ, ਫਿਰ ਇਹਨੂੰ ਬਿਨਾਂ ਬੁਣੇ ਲਾਹ ਲੈਣਾ, ਫਿਰ ਇੱਕ ਕੁੰਡਾ ਉਲਟਾ, ਫਿਰ ਬਿਨਾਂ ਬੁਣੇ ਲਾਹ ਲੈਣਾ, ਫਿਰ ਉਲਟਾ, ਫਿਰ ਬਿਨਾਂ ਬੁਣੇ ਲਾਹ ਲੈਣਾ, ਫਿਰ ਉਲਟਾ, ਫਿਰ ਇੱਕ ਕੁੰਡਾ ਆਪਾਂ ਬਿਨਾਂ ਬੁਣੇ ਲਾਹ ਲੈਣਾ, ਇੱਕ ਕੁੰਡਾ ਉਲਟਾ, ਫਿਰ ਬਿਨਾਂ ਬੁਣੇ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਦੂਸਰੀ। ਹੁਣ ਆਪਣੀ ਸਿੱਧੀ ਸਾਈਡ ਤੋਂ ਤੀਸਰੀ ਸਿਲਾਈ ਆ ਗਈ। ਇਹ 'ਚ ਆਪਾਂ ਥੋੜਾ ਜਿਹਾ ਡਿਜ਼ਾਈਨ ਚੇਂਜ ਕਰਾਂਗੇ, ਕੁੰਡਿਆਂ ਦੀ ਅਦਲੀ ਬਦਲੀ ਕਰਨੀ ਆਪਾਂ, ਹੋਰ ਕੁਝ ਨਹੀਂ ਕਰਨਾ। ਪਹਿਲਾ ਕੁੰਡਾ ਆਪਾਂ ਲਾਹ ਲੈਣਾ। ਹੁਣ ਜਿਹੜਾ ਕੁੰਡਾ ਆਪਾਂ ਸਿੱਧਾ ਬੁਣਿਆ, ਉਲਟਾ ਬੁਣਿਆ ਸੀ ਅੱਗੇ, ਹੁਣ ਆਪਾਂ ਇਸ ਕੁੰਡੇ ਨੂੰ ਸਿੱਧਾ ਬੁਣਾਂਗੇ ਤੇ ਜਿਹੜਾ ਸਿੱਧਾ ਕੁੰਡਾ ਸੀ ਇਹਨੂੰ ਆਪਾਂ ਉਲਟਾ ਬੁਣਾਂਗੇ। ਇਹ ਸਿਲਾਈ 'ਚ ਐਵੇਂ ਆ, ਤੀਸਰੀ 'ਚ ਇੱਕ ਕੁੰਡਾ ਸਿੱਧਾ ਇੱਕ ਉਲਟਾ, ਬਸ ਕੁੰਡੇ ਦਾ ਥੋੜਾ ਜਿਹਾ ਆਪਾਂ ਸਿਰੇ ਤੋਂ ਹੀ ਕਰਨਾ, ਬਾਕੀ ਸਾਰੇ ਇੱਕ ਕੁੰਡਾ ਸਿੱਧਾ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ। ਤੀਸਰੀ ਵੀ ਸਿਲਾਈ ਪਹਿਲੀ ਸਿਲਾਈ ਤਰ੍ਹਾਂ ਹੀ ਆ ਤੇ ਬਸ ਵੈਸੇ ਆਪਾਂ ਕੁੰਡਾ ਹੀ ਥੋੜਾ ਜਿਹਾ ਕਰਨਾ ਸਿਰੇ ਤੋਂ ਹੀ, ਅਦਲਾ ਬਦਲੀ ਜਗ੍ਹਾ ਹੀ। ਹੁਣ ਆਪਣੀ ਚੌਥੀ ਸਿਲਾਈ ਆ ਗਈ ਉਲਟੀ ਸਾਈਡ ਤੋਂ। ਪਹਿਲਾ ਕੁੰਡਾ ਆਪਾਂ ਲਾਹ ਲੈਣਾ। ਜਿਹੜਾ ਆਪਣਾ ਕੁੰਡਾ ਇਧਰੋਂ ਉਲਟਾ ਬੁਣਿਆ, ਇਹਨੂੰ ਆਪਾਂ ਲਾਹ ਲੈਣਾ। ਜਿਹੜਾ ਇਹ ਕੁੰਡਾ ਆਪਾਂ ਉਲਟਾ ਬਣਾਉਣਾ, ਸਿੱਧਾ ਜਿਹੜਾ ਉਧਰ ਬੁਣਿਆ ਸੀ ਆਪਾਂ, ਇਹਨੂੰ ਲਾਹ ਲੈਣਾ, ਇਹਨੂੰ ਉਲਟਾ ਬਣਾਉਣਾ, ਇਹਨੂੰ ਲਾਹ ਲੈਣਾ, ਇਹਨੂੰ ਉਲਟਾ, ਇਹਨੂੰ ਲਾਹ ਲਿਆ, ਇਹ ਉਲਟਾ, ਇਹ ਲਾਹ ਲਿਆ। ਚੌਥੀ ਸਿਲਾਈ ਜਿਹੜੀ ਆਪਾਂ ਐਵੇਂ ਪਾਉਣੀ ਆ। ਸਿਲਾਈਆਂ ਦੋਵਾਂ ਦਾ ਹੀ ਡਿਜ਼ਾਈਨ ਆ, ਵੈਸੇ ਆਪਾਂ ਉਲਟ ਪੁਲਟ ਹੀ ਕਰਨਾ ਇਹਨੂੰ। ਇਹਨੂੰ ਲਾਸਟ ਵਾਲੇ ਨੂੰ ਕੁੰਡਾ ਆਪਾਂ ਉਲਟਾ ਬੁਣ ਲਾਂਗੇ। ਇਹੀ ਚਾਰ ਸਿਲਾਈਆਂ ਆਪਾਂ ਪਾਉਣੀਆਂ ਤੇ ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਤੇ ਫਿਰ ਆਪਾਂ ਚਾਰ ਸਿਲਾਈਆਂ ਹੋਰ ਪਾ ਕੇ ਤੁਹਾਨੂੰ ਦਿਖਾਉਣੇ ਆ। ਆਪਾਂ ਇਹੀ ਡਿਜ਼ਾਈਨ ਪਾਉਣਾ ਵਾਰੀ ਵਾਰੀ ਚਾਰ ਸਿਲਾਈਆਂ। ਇਹੀ ਚਾਰ ਸਿਲਾਈਆਂ ਪਾ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਛੋਟਾ ਛੋਟਾ ਇਹ ਡੱਬੀਆਂ ਜਿਹੀਆਂ ਵਾਲਾ ਡਿਜ਼ਾਈਨ ਬਣਦਾ ਜਾਣਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਤੇ ਨਿੱਕੇ ਨਿੱਕੇ ਡਿਜ਼ਾਈਨ ਬਣਦਾ ਇਹ। ਬੱਚਿਆਂ ਦੀਆਂ ਕੋਟੀਆਂ 'ਚ ਬਣਾਏ ਪਾਈਏ ਤਾਂ ਬਾਹਲਾ ਹੀ ਸੋਹਣਾ ਲੱਗਦਾ, ਬੱਚਿਆਂ ਦੀਆਂ ਕੋਟੀਆਂ ਬਣੀਆਂ ਵੀਆਂ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.